ਮਲੋਟ ਸ਼ਹਿਰ ਦੇ ਨਾਲ ਲੱਗਦੇ ਪਿੰਡ ਦਾਨੇਵਾਲਾ ਵਿਖੇ ਪਿੰਡ ਦੀ ਛੱਪੜੀ ਦੀ ਥਾਂ ਤੇ ਉੱਤੇ ਕਬਜ਼ਾ ਕੀਤਾ ਗਿਆ ਹੈ। ਕੁਝ ਲੋਕਾਂ ਵੱਲੋਂ ਇੱਥੇ ਥਾਂ ਵੇਚੀ ਵੀ ਗਈ ਹੈ। ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਸਨ ਵੀ ਅਸੀਂ ਪੰਚਾਇਤੀ ਜਗ੍ਹਾ ਛੁਡਾਵਾਂਗੇ, ਸ਼ਾਮਲਾਟ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਹੋਏ ਪਏ ਨੇ, ਜੋ ਕਿ ਪੰਚਾਇਤੀ ਜਗ੍ਹਾ ਦੇ ਉੱਪਰ ਪਿੰਡ ਦਾਨੇਵਾਲਾ ਹਲਕਾ ਮਲੋਟ ਦੇ ਵਿੱਚ ਇਹ ਹਾਲਾਤ ਨੇ। ਕੀ ਕਹਿੰਦੇ ਨੇ ਨਿਸ਼ਾਨ ਸਿੰਘ ਜੀ, ਉਹ ਵੀ ਸੁਣਾਉਂਦੇ ਆ। ਤੇ ਇਹ ਹਾਲਾਤ ਨੇ ਪਿੰਡ ਦਾਨੇਵਾਲਾ ਦੇ, ਜੋ ਕਿ ਬਹੁਤ ਲੰਬੀ ਕਈ ਏਕੜ ਹੀ ਜ਼ਮੀਨ ਤੇ ਇਸ ਤਰ੍ਹਾਂ ਕਬਜ਼ੇ ਕੀਤੇ ਗਏ ਹਨ। ਇਹ ਬਾਦਲ ਸਰਕਾਰ ਸਮੇਂ ਵੀ ਇਹ ਕੰਮ ਹੋਇਆ ਹੈ ਤੇ ਹੁਣ ਵੀ ਇਹੀ ਕੰਮ ਹੋ ਰਿਹਾ ਹੈ। ਸੋ ਅਗਰ ਪੰਜਾਬ ਦੇ ਮੁੱਖ ਮੰਤਰੀ ਇਸ ਵੱਲ ਧਿਆਨ ਦੇਣ ਤਾਂ ਬਹੁਤ ਕੁਝ ਹੋ ਸਕਦਾ ਹੈ। ਸੁਣਦੇ ਹਾਂ ਜੀ ਨਿਸ਼ਾਨ ਸਿੰਘ ਜੀ ਕੀ ਮੁੱਦੇ ਲੈ ਕੇ ਆਏ ਨੇ?
ਹਾਂਜੀ, ਨਿਸ਼ਾਨ ਸਿੰਘ ਜੀ, ਅੱਜ ਕੀ ਮੁੱਦਾ ਲੈ ਕੇ ਅੱਗੇ ਆਏ ਹੋ?
ਮੁੱਦਾ ਲੈ ਕੇ ਆਏ ਜਿਹੜੀਆਂ ਸਰਕਾਰੀ ਭਗਵੰਤ ਮਾਨ ਜੀ ਦੇ ਮੰਤਰੀ ਆਂਦੇ ਅਸੀਂ ਸਰਕਾਰੀ ਜਗ੍ਹਾ ਛਡਾਉਣੀਆਂ ਚਾਹੁੰਦੇ ਆ ਪਿੰਡਾਂ ਦੇ ਵਿੱਚੋਂ, ਚਾਹੇ ਕੋਈ ਛੱਪੜਾਂ ਦੇ ਜਿਵੇਂ ਜਗ੍ਹਾ ਪਈ ਸੀ ਉਹ ਕਬਜ਼ਾ ਕਰ ਲਿਆ, ਚਾਹੇ ਉੱਦਾਂ ਸਰਕਾਰੀ ਪੁਰਾਣੀਆਂ ਧਰਮਸ਼ਾਲਾ ਸੀ ਉਹਨਾਂ ਦੇ ਲੋਕਾਂ ਕਬਜ਼ਾ ਕਰ ਲਿਆ, ਚਾਹੇ ਪੰਚਾਇਤੀ ਪੈਲੀਆਂ ਪਿੰਡਾਂ 'ਚ ਹੋ ਗਈਆਂ ਉਹ ਲੋਕਾਂ ਪੰਚਾਇਤਾਂ ਦੇ ਨਾਲ ਰਲ ਕੇ, ਲੀਡਰਾਂ ਨਾਲ ਰਲ ਕੇ ਲੋਕਾਂ ਕਬਜ਼ੇ ਕਰ ਲਏ। ਆਹ ਵੇਖੋ ਮਲੋਟ ਦਾਨੇ ਵਾਲੇ ਚੌਂਕ ਦਾ ਇਹ ਛੱਪੜ ਦੀ ਜਗ੍ਹਾ ਹੈ ਜੀ, ਕਰੋੜਾਂ ਅਰਬਾਂ ਰੁਪਈਆਂ ਦੀ ਜਾਇਦਾਦ ਹੈ ਜੀ। ਇਹ ਵੇਖੋ ਦੋ ਚਾਰ ਇੱਕ ਆਹ ਕੰਡੇ ਵਾਲਾ ਹੈ, ਉਹ 10-12 ਦੁਕਾਨਾਂ ਉਸ ਸਾਈਡ ਤੇ ਆ, ਉਹ ਮੱਲੀ ਖੜੇ ਨੇ। ਇੱਥੇ ਵੇਖੋ ਆ ਕਿਰਾਇਆ ਕੌਣ ਲੈਣ ਡਿਆ। ਇਹ ਐਸਡੀਐਮ ਸਾਡੇ ਸੁੱਤੇ ਨੇ, ਚਾਹੇ ਕੋਈ ਪਟਵਾਰੀ ਤਹਿਸੀਲਦਾਰ ਏ, ਉਹ ਕਿੱਥੇ ਨੇ? ਇੱਕ ਇਹ ਪਿੰਡ ਦੀ ਇਹ ਜਗ੍ਹਾ, ਸ਼ਹਿਰ ਦੀ ਇਹ ਜਗ੍ਹਾ, ਕਰੋੜਾਂ ਅਰਬਾਂ ਰੁਪਈਆਂ ਦੀ ਜਾਇਦਾਦ ਏ। ਆਹ ਵੇਖੋ ਕਿੰਨੇ ਕਬਜ਼ਾ ਕਰਕੇ ਲੋਕੀ ਬੈਠੇ ਨੇ। ਪ੍ਰਸ਼ਾਸਨ ਕਿੱਥੇ ਸੁੱਤਾ? ਇਕੱਲੇ ਮੰਤਰੀਆਂ ਦੀ ਜ਼ਿੰਮੇਵਾਰੀ ਨਹੀਂ, ਪ੍ਰਸ਼ਾਸਨ ਕਿੱਥੇ? ਉਹਨਾਂ ਦੀ ਮੈਂ ਤਾਂ ਨਾ ਸਸਪੈਂਡ ਕਰਨਾ ਚਾਹੀਦਾ ਜਿਹੜੇ ਇਹੋ ਜਿਹੇ ਆਪਦੇ ਸਰਕਾਰੀ ਜਗ੍ਹਾ ਤੇ ਕਬਜ਼ਾ ਲੋਕਾਂ ਨੂੰ ਕਰਾਈ ਖੜੇ ਨੇ। ਇਹ ਇਹਨਾਂ ਦਾ ਆਪਣੇ ਆਪ ਫਰਜ਼ ਬਣਦਾ ਆਪਦੀ ਇੱਥੇ ਜਮ੍ਹਾਂਬੰਦੀ ਲਿਆਉਣ, ਇੱਥੇ ਆਪਦੀ ਮਿੰਤੀ ਕਰਨ ਤੇ ਇਹ ਜਗ੍ਹਾ ਸਰਕਾਰੀ ਜਿੰਨੀਆਂ ਹੈਗੀਆਂ ਉਹ ਕਢਾ ਕੇ ਉੱਥੇ ਨਿਸ਼ਾਨੀ ਲਾਈ ਜਾਵੇ ਤੋਂ ਛਡਾਈਆਂ ਜਾਣ ਜੀ। ਕਿਸੇ ਨੂੰ ਪਤਾ ਮੱਲਣ ਤੋਂ ਪਹਿਲਾਂ ਪਤਾ ਹੋਵੇ ਬਈ ਇਹ ਸਰਕਾਰੀ ਜਗ੍ਹਾ। ਜਦੋਂ ਕਬਜ਼ਾ ਕਰ ਲੈਂਦੇ 15-15 20-20 ਸਾਲ, ਜਦੋਂ ਅਗਲਾ ਮੱਲ ਕੇ ਬਹਿ ਜਾਂਦਾ ਉਹਨਾਂ ਨੂੰ ਫਿਰ ਉਠਾਉਣਾ ਔਖਾ ਹੋ ਜਾਂਦਾ। ਮੁੜ ਕੇ ਅਗਲੇ ਆਂਦੇ ਜੀ ਅਸੀਂ ਤੇ 50 ਸਾਲਾਂ ਤੋਂ ਰਹਿ ਰਹੇ ਹਾਂ, ਝੂਠ ਮਾਰਦੇ ਨੇ ਉਹ। ਫਿਰ ਅਫਸਰਾਂ ਕੋਲ ਕੋਈ ਬੋਲਣ ਨੂੰ ਜਗ੍ਹਾ ਨਹੀਂ ਰਹਿ ਜਾਂਦੀ।
ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਕਹਿ ਰਹੇ ਹੈ ਵੀ ਅਸੀਂ ਪਿੰਡਾਂ ਦੇ ਵਿੱਚੋਂ ਜੋ ਜ਼ਮੀਨਾਂ ਤੇ ਕਬਜ਼ੇ ਕੀਤੇ ਹੈ ਪੰਚਾਇਤਾਂ ਦੀਆਂ ਤੇ ਉਹ ਅਸੀਂ ਛੁਡਾ ਰਹੇ ਹਾਂ, ਤੇ ਇੱਥੇ ਹਾਲਾਤ ਕੁਝ ਹੋਰ ਹੀ ਦਿਖ ਰਹੇ।
ਆਹ ਵੇਖ ਲਓ ਜੀ ਸ਼ਰੇਆਮ ਕਿੰਨਾ ਸ਼ਹਿਰ ਦੀ ਜਗ੍ਹਾ ਜੀ, ਕਰੋੜਾਂ ਅਰਬਾਂ। ਇਹ ਇੱਥੇ ਦੁਕਾਨਾਂ ਪਾਈਆਂ ਜਾਣ ਸਰਕਾਰੀ, ਕਿਰਾਏ ਤੇ ਦਿੱਤੀਆਂ ਜਾਣ, ਸਰਕਾਰ ਨੂੰ ਕੋਈ ਪੈਸਾ ਆਏਗਾ ਹੀ ਨਾ ਜੀ। ਇਹ ਕੰਡੇ ਵਾਲੇ ਕੋਲ ਆਓ, ਆਪਾਂ ਚੱਲਦੇ ਹਾਂ, ਜਿਹੜਾ ਠੇਕਾ ਤੇ ਇਹ ਲਈ ਖੜਾ ਕੰਡੇ ਵਾਲਾ, ਉਹਨਾਂ ਤੋਂ ਲੋਕਾਂ ਤੋਂ ਲੈਣ ਡਿਆ।
ਬੰਦਾ ਰੱਖਿਆ। ਆਪਾਂ ਗੱਲ ਤੇ ਕਰ ਸਕਦੇ ਹਾਂ ਨਾ ਉਹਨਾਂ ਨਾਲ। ਆ ਜਾਓ। ਇਹ ਜੋ ਕਿਰਾਇਆ ਕਰੂਇਆ, ਉਹ ਜਿਹੜੀਆਂ ਦੋ ਦੁਕਾਨਾਂ, ਇਹ ਆਪਣੇ ਕੋਲ ਰਜਿਸਟਰੀ, ਇਹ ਰਜਿਸਟਰੀ ਆਪਣੇ ਕੋਲ?
ਅਗਾ ਹੋ ਜਾ ਮਾੜਾ ਜਿਹਾ।
ਆਹ ਵੇਖ ਲਓ ਜੀ, ਇਹਨਾਂ ਨੂੰ ਪੁੱਛਿਆ, ਇਹਨਾਂ ਕੋਲ ਰਜਿਸਟਰੀ ਹੈ, ਆਂਦੇ ਉਹਨਾਂ ਨੂੰ ਪਤਾ ਹੋਊ। ਪਤਾ ਕਿਹਨੂੰ ਹੋਏਗਾ, ਮਾਲਕ ਤੁਸੀਂ ਹੋ ਇਸ ਟਾਈਮ, ਦੱਸੋ ਜੀ।
ਹਾਂਜੀ, ਕੰਡੇ ਦੇ ਇੰਚਾਰਜ ਤਾਂ ਤੁਸੀਂ ਹੋ।
ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਮਾੜਾ ਮੋਟਾ।
ਉਹ ਇਹਦਾ ਮੁਲਾਜ਼ਮ ਦਾ ਰੱਖਿਆ
ਯਾਰ, ਕਹਿਣ ਦਾ ਤਾਂ ਫਰਜ਼ ਹੈਗਾ ਨਾ, ਆਪਾਂ ਦੱਸਣ ਦਾ, ਇਹਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਇਹ ਜਗ੍ਹਾ ਕਿਵੇਂ ਆ, ਸਰਕਾਰੀ ਜਗ੍ਹਾ ਹੈ ਕਿ ਪ੍ਰਾਈਵੇਟ। ਉਹ ਇਹ ਪ੍ਰੈਸ ਦੀ ਤਾਕਤ ਤੋਂ ਬੋਲਦੇ ਆ ਜੀ, ਅਸੀਂ ਕੰਡੇ ਤੇ ਆਏ ਸੀ। ਜਿਹੜੇ ਆਪਣਾ ਇਹ ਜਗ੍ਹਾ ਹੈ, ਆਪਾਂ ਕਿਰਾਏ ਤੇ ਵੀ ਦਿੱਤੀ ਖੜੇ, ਇਹ ਜਗ੍ਹਾ ਕਿਵੇਂ ਆ, ਸਰਕਾਰੀ ਕਿ ਪ੍ਰਾਈਵੇਟ ਹੈ ਜੀ? ਪ੍ਰਾਈਵੇਟ ਆ, ਆਪਦੀ ਰਜਿਸਟਰੀ ਹੈਗੀ ਆ ਆਪਣੇ ਕੋਲ ਜੀ? ਹੈਗੀ ਏ। ਅਸੀਂ ਤਾਂ ਇਹ ਛੱਪੜ ਦੀ ਸੁਣੀ, ਆਂਦੇ ਪੰਚਾਇਤ ਨੇ ਮਲਾਤੀ ਏ। ਅਸੀਂ ਤਦ ਆਏ, ਚਲੋ ਤੁਹਾਡੀ ਆ ਮੁੱਦਾ ਲਾਤਾ ਅਸੀਂ ਨਾਲ ਅਸੀਂ। ਠੀਕ ਹੈ ਜੀ। ਅੱਛਾ, ਪੰਚਾਇਤ ਤੋਂ ਲਈ ਕਿ ਜੀ ਕਿਸੇ ਤੋਂ ਲਈ ਆਪਾਂ ਜੀ? ਪੰਚਾਇਤ ਤੋਂ ਲਈ ਕਿ ਕਿਸੇ ਤੋਂ ਵੈਸੇ ਲਈ ਹੈ ਜੀ? ਅੱਛਾ, ਠੀਕ ਹੈ ਜੀ। ਇਹੋ ਹੀ ਅਸੀਂ ਤੁਹਾਡੇ ਤੋਂ ਪੁੱਛਣਾ ਸੀ, ਇਹ ਪੰਚਾਇਤ ਦੀ ਕਿ ਵੈਸੇ ਹੈ ਜੀ? ਮਾਲਕ ਕੌਣ ਹੈ ਜੀ ਸਾਰਾ? ਅੱਛਾ, ਠੀਕ ਹੈ ਜੀ। ਬਸ ਠੀਕ ਹੈ, ਬਾਕੀ ਅਸੀਂ ਕਢਾ ਲਾਂਗੇ ਉੱਥੋਂ, ਪਟਵਾਰੀ ਸਾਹਿਬ ਤੋਂ ਪੁੱਛ ਲਾਂਗੇ। ਠੀਕ ਹੈ ਜੀ। ਠੀਕ ਹੈ ਸਰ, ਠੀਕ ਹੈ। ਆ ਲਓ, ਮੈਂ ਮੁੱਲ ਲਈ ਇਹ ਜਗ੍ਹਾ। ਸਰਪੰਚ ਹੋ ਸਾਬਕਾ, ਕੀ ਨਾਂ ਲੈਂਦਾ ਪਿਆ?
ਨਹੀਂ, ਇਹ ਕੰਡੇ ਵਾਲਾ ਤਾਂ।
ਹਾਂ, ਕੰਡੇ ਵਾਲਾ ਨਹੀਂ ਆਂਦਾ ਮੈਂ ਮੁੱਲ ਲਈ। ਇਹ ਮੁੱਲ ਨਹੀਂ ਜੀ, ਇਹ ਛੱਪੜ ਦੀ ਜਗ੍ਹਾ ਹੈ।
ਛੱਪੜ ਦੀ ਜਗ੍ਹਾ।
ਪੰਚਾਇਤ ਦੀ। ਇਹ ਪਟਵਾਰੀ ਸਾਹਿਬ ਨੂੰ ਚਾਹੀਦਾ, ਤਹਿਸੀਲਦਾਰ ਨੂੰ ਚਾਹੀਦਾ, ਚਾਹੇ ਐਸਡੀਐਮ ਨੂੰ ਇੱਥੇ ਆਉਣ, ਇਨਕੁਆਇਰੀ ਕਰਕੇ ਇਹ ਸਾਰਾ ਰਿਕਾਰਡ ਕਢਾਉਣਾ ਚਾਹੀਦਾ ਤੇ ਜਗ੍ਹਾ ਛਡਾਉਣੀ ਚਾਹੀਦੀ। ਇਹ ਕਰੋੜਾਂ ਰੁਪਈਆਂ ਦੀ, ਜੇ ਇੱਥੇ ਦੁਕਾਨਾਂ ਪਾਈਆਂ ਜਾਣ, ਸਰਕਾਰ ਨੂੰ ਹੀ ਪੈਸੇ ਜਾਣੇ, ਸਾਨੂੰ ਤਾਂ ਕਿਹੜੇ ਜਾਣੇ। ਅਸੀਂ ਤਾਂ ਸਰਕਾਰ ਦੀ ਮਦਦ ਕਰਦੇ ਫਿਰਦੇ ਹਾਂ, ਜਿਹੜਾ ਕੋਈ ਮੱਲਿਆ ਕਿਸੇ ਨੇ, ਉਹ ਅਸੀਂ ਛਡਾਉਣ ਦੀ ਕੋਸ਼ਿਸ਼ ਕਰਦੇ ਫਿਰਦੇ ਹਾਂ। ਇਹਨਾਂ ਨੂੰ ਅਫਸਰਾਂ ਨੂੰ ਜਗਾ ਦਈਏ ਸੁੱਤਿਆਂ ਨੂੰ। ਬਸ ਆਹ ਹੀ ਏ। ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ।